ਦੇਖੋ, ਮੈਂ ਸਮਝਦਾ ਹਾਂ ਕਿ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ ਇੱਕ ਬਹੁਤ ਹੀ ਨੇਕ ਦਿਲ ਤੇ ਬਹੁਤ ਹੀ ਵਧੀਆ ਸ਼ਖਸੀਅਤ ਸਨ। ਉਹਨਾਂ ਦੇ ਜਾਣ ਦੇ ਨਾਲ ਇਕੱਲਾ ਘਾਟਾ ਜਿਹੜਾ ਹੈ ਉਹਨਾਂ ਦੇ ਪਰਿਵਾਰ ਨੂੰ ਨਹੀਂ ਪਿਆ, ਬਲਕਿ ਪੂਰੇ ਤਰਨਤਾਰਨ ਹਲਕੇ ਨੂੰ ਪਿਆ ਹੈ। ਹਰੇਕ ਇੱਕ ਉਸ ਇਨਸਾਨ ਨੂੰ ਪਿਆ ਜਿਹੜਾ ਉਹਨਾਂ ਦੇ ਨਾਲ ਵਾਸਤਾ ਰੱਖਦਾ ਸੀ। ਪਰ ਨਹੀਂ, ਯੂਥ ਕਲੱਬ ਜਿਹੜਾ ਹੈ ਉਹ ਇੱਕ ਪਿੰਡ ਦੀ ਤਰੱਕੀ, ਇੱਕ ਮੁਹੱਲੇ ਦੀ ਤਰੱਕੀ, ਇੱਕ ਵਾਰਡ ਦੀ ਤਰੱਕੀ ਵੀ ਕਰਾ ਸਕਦਾ ਹੈ। ਯੂਥ ਕਲੱਬ ਜਿਹੜਾ ਹੈ ਉਹ ਬੜੇ ਮਤਲਬ ਚੀਜ਼ਾਂ ਦੇ ਵਿੱਚ ਆਪਾਂ 21 ਜਾਣੇ ਜੇ ਪਿੰਡ ਦੇ ਸਿਰ ਜੋੜ ਕੇ ਬੈਠਦੇ ਹਾਂ ਤਾਂ ਪਿੰਡ ਦੇ ਵਿੱਚ ਇੱਕ ਨਵਾਂ ਰੁਜ਼ਗਾਰ ਚਲਾਉਣ ਦਾ ਸਾਧਨ ਵੀ ਪੈਦਾ ਕਰਕੇ ਦੇ ਸਕਦਾ ਹੈ। ਪਿੰਡ ਦੇ ਵਿੱਚ ਜਿਵੇਂ ਕਲਚਰਲ ਐਕਟੀਵਿਟੀਜ਼ ਹੈ, ਉਹ ਵੀ ਪੈਦਾ ਕਰਕੇ ਦੇ ਸਕਦਾ ਹੈ। ਨਹੀਂ, ਦੇਖੋ, ਆਮ ਆਦਮੀ ਪਾਰਟੀ ਦੀ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਪੰਜਾਬ ਬਾਰੇ ਸੋਚ ਬੜੀ ਪੋਜ਼ਿਟਿਵ। ਫਿਰ ਨਸ਼ਾ, ਕਿਉਂਕਿ ਬਾਰਡਰ ਬੈਲਟ ਹੈ, ਬਾਰਡਰ ਦੇ ਉੱਪਰੋਂ ਦੀ ਪਾਕਿਸਤਾਨ ਵੱਲੋਂ ਨਸ਼ਾ ਆਉਂਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਮਨਚੰਦਾ। ਜਿਵੇਂ ਕਿ ਆਪਾਂ ਵੱਖ-ਵੱਖ ਅਹੁਦੇਦਾਰਾਂ ਕੋਲ, ਵੱਖ-ਵੱਖ ਪਾਰਟੀ ਦੇ ਮੈਂਬਰਾਂ ਤੋਂ ਤੇ ਯੂਥ ਮੈਂਬਰਾਂ ਕੋਲ ਹਮੇਸ਼ਾ ਆਪਾਂ ਲੈ ਕੇ ਚੱਲਦੇ ਹਾਂ। ਅੱਜ ਆਪਾਂ ਤਰਨਤਾਰਨ ਤੋਂ ਜ਼ਿਲ੍ਹਾ ਯੂਥ ਪ੍ਰਧਾਨ ਅੰਗਦਦੀਪ ਸਿੰਘ ਜੀ ਸੋਹਲ, ਜਿਨ੍ਹਾਂ ਨਾਲ ਆਪਾਂ ਮੁਲਾਕਾਤ ਕਰਨ ਆਏ ਹਾਂ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਆ ਕਿ ਜਿਹੜੀ ਪੰਜਾਬ ਯੂਥ ਨੂੰ ਜਿਹੜੀ ਆ ਹੋਰ ਵੀ ਅੱਗੇ, ਯੂਥ ਨੂੰ ਅੱਗੇ ਹੋਰ ਲੈ ਕੇ ਚੱਲੂਗੀ। ਇਹ ਪਹਿਲੀ ਪਾਰਟੀ ਆ ਜਿਹੜੀ ਦੇਖ ਰਹੀ ਹੈ ਕਿ ਯੂਥ ਆਗੂ ਨੂੰ ਯੂਥ ਦਾ ਉਹ ਅਹੁਦਾ ਦਿੱਤਾ ਜਾਵੇ ਜਿਹੜਾ ਯੂਥ ਨਾਲ ਜੁੜਿਆ ਆ। ਤੇ ਨਾਲੇ ਉਹਨਾਂ ਕੋਲ ਆਪਾਂ ਇਹ ਵੀ ਕਰਾਂਗੇ ਕਿ ਪਿਛਲੇ ਦਿਨੀਂ ਜਿਹੜੇ ਪਾਰਟੀ ਦੇ ਵਿਧਾਇਕ ਦਾ ਜਿਹੜਾ ਨਿਧਨ ਹੋ ਚੁੱਕਾ, ਉਸ ਕਰਕੇ ਜਿਹੜਾ ਆ ਉਹਨਾਂ ਕੋਲ ਪੁੱਛਾਂਗੇ ਕਿੰਨਾ ਕੁ ਜਿਹੜਾ ਉਹ ਨੁਕਸਾਨ ਹਲਕੇ ਦਾ ਜਿਹੜਾ ਆ ਉਹ ਹੋਇਆ ਆ ਕਿ ਜਿਹੜਾ ਉਹਨਾਂ ਦੀ ਜਾਨ ਦੇ ਨਾਲ ਜਿਹੜਾ ਆ ਉਹ ਤਰਨਤਾਰਨ ਹਲਕੇ ਦਾ ਵਿਕਾਸ ਕਾਰਜ ਜਿਹੜਾ ਰੁਕ ਸਕਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੇ ਤੁਹਾਡੇ ਨਾਲ ਬਹੁਤ ਬਹੁਤ ਮਾੜੀ ਗੱਲ ਜਿਹੜੀ ਹੋਈ ਹੈ ਵਿਧਾਇਕ ਸਾਹਿਬ ਦੀ, ਉਹਦੇ ਵੱਲੋਂ ਅਸੀਂ ਵੀ ਕਰਦੇ ਹਾਂ, ਨਿਧਨ ਹੋ ਗਿਆ, ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋਇਆ। ਤੁਹਾਡਾ ਕਿੱਦਾਂ ਦਾ ਮੰਨਣਾ?
ਦੇਖੋ, ਮੈਂ ਸਮਝਦਾ ਹਾਂ ਕਿ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ ਇੱਕ ਬਹੁਤ ਹੀ ਨੇਕ ਦਿਲ ਤੇ ਬਹੁਤ ਹੀ ਵਧੀਆ ਸ਼ਖਸੀਅਤ ਸਨ। ਉਹਨਾਂ ਦੇ ਜਾਣ ਦੇ ਨਾਲ ਇਕੱਲਾ ਘਾਟਾ ਜਿਹੜਾ ਹੈ ਉਹਨਾਂ ਦੇ ਪਰਿਵਾਰ ਨੂੰ ਨਹੀਂ ਪਿਆ, ਬਲਕਿ ਪੂਰੇ ਤਰਨਤਾਰਨ ਹਲਕੇ ਨੂੰ ਪਿਆ ਹੈ। ਹਰੇਕ ਇੱਕ ਉਸ ਇਨਸਾਨ ਨੂੰ ਪਿਆ ਜਿਹੜਾ ਉਹਨਾਂ ਦੇ ਨਾਲ ਵਾਸਤਾ ਰੱਖਦਾ ਸੀ। ਸੋ ਡਾਕਟਰ ਸੋਹਲ ਸਾਹਿਬ ਦਾ ਜਾਣਾ ਇੱਕ ਸਾਡੇ ਲਈ, ਆਮ ਆਦਮੀ ਪਾਰਟੀ ਦੇ ਤੇ ਤਰਨਤਾਰਨ ਹਲਕੇ ਲਈ ਬਹੁਤ ਹੀ ਵੱਡਾ ਘਾਟਾ ਹੈ ਜੋ ਕਦੀ ਨਹੀਂ ਪੂਰਾ ਹੋ ਸਕਦਾ।
ਜਿੱਦਾਂ ਕਿ ਡਾਕਟਰ ਸੋਹਲ ਸਾਹਿਬ ਦੀ ਬੜੀ ਮਿਹਨਤ ਸੀ ਕਿ ਉਹਨਾਂ ਨੇ ਤਰਨਤਾਰਨ ਕਿਲ੍ਹਾ ਜਿਹੜਾ ਅਕਾਲੀ ਦਲ ਦਾ ਕਿਲ੍ਹਾ ਕਹਾਇਆ ਜਾਂਦਾ ਸੀ, ਤੇ ਉਹਨਾਂ ਨੇ ਢਹਿ ਢੇਰੀ ਕਰਕੇ ਜਿਹੜਾ ਚੰਗੇ ਮਾਰਜਨ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਹੁਣ ਜਿੱਦਾਂ ਕਿ ਲੱਗ ਰਿਹਾ ਬਿਮਾਰ ਹੋਣ ਕਰਕੇ ਤਰਨਤਾਰਨ ਹਲਕੇ ਦਾ ਵਿਕਾਸ ਜਿਹੜਾ ਕਾਫੀ ਪਿੱਛੇ ਰਹਿ ਗਿਆ। ਉਹਦਾ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਹੁਣ ਅੱਗੇ ਕਵਰ ਹੋ ਸਕੂਗਾ, ਜਿਵੇਂ ਵੋਟਾਂ ਲਾਗੇ ਆ ਗਈਆਂ?
ਦੇਖੋ, ਮੈਂ ਇੱਕ ਚੀਜ਼ ਤੁਹਾਨੂੰ ਦੱਸਾਂ, ਚਲੋ ਵੋਟਾਂ ਵਾਲੀ ਗੱਲ ਆਪਾਂ ਨਾ ਕਰੀਏ, ਕਿਉਂਕਿ ਅਜੇ ਹੁਣ ਹੀ ਡਾਕਟਰ ਸਾਹਿਬ ਦਾ ਦੇਹਾਂਤ ਹੋ ਕੇ ਹਟਿਆ ਹੈ, ਜੇ ਉਹਨਾਂ ਦਾ 6 ਤਰੀਕ ਨੂੰ ਭੋਗ ਹੈ, ਮੈਂ ਉਸ ਗੱਲ 'ਚ ਨਹੀਂ ਜਾਣਾ ਚਾਹੁੰਦਾ।
ਪਰ ਸਾਡੀ ਪਾਰਟੀ ਜਿਹੜੀ ਅੱਜ ਵੀ ਤਰਨਤਾਰਨ ਦੇ ਵਿੱਚ ਸਟਰੋਂਗ ਹੈ। ਅਸੀਂ ਸਾਰੇ ਰਲ ਮਿਲ ਕੇ ਇੱਕ ਟੀਮ ਦੀ ਤਰ੍ਹਾਂ ਕੰਮ ਕਰਦੇ ਰਹੇ ਹਾਂ ਤੇ ਇੱਥੇ ਵਧੀਆ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਝੰਡਾ ਬੁਲੰਦ ਰਹੇ।
ਪਿਛਲੇ ਦਿਨੀਂ ਤੁਹਾਨੂੰ ਪੰਜਾਬ ਸਰਕਾਰ ਨੇ ਇੱਕ ਵੱਡਾ ਅਹੁਦਾ ਦਿੱਤਾ ਹੈ। ਜੀ। ਯੂਥ ਆਗੂ ਜੇ ਤੁਸੀਂ, ਬੜੇ ਚਿਰ ਦੀ ਤਰਨਤਾਰਨ ਦੀ ਸੇਵਾ ਕਰਦੇ ਆ ਰਹੇ ਜੇ। ਜੀ। ਤੇ ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸੋ ਕਿ ਕਿਹੜਾ ਅਹੁਦਾ ਲੈ ਕੇ ਆਏ ਜੇ, ਖੁਸ਼ੀ ਦਾ ਅਹੁਦਾ, ਅਸੀਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਹਾਂ। ਤੇ ਤਰਨਤਾਰਨ, ਸੌਰੀ, ਤਰਨਤਾਰਨ ਜ਼ਿਲ੍ਹੇ ਨੂੰ ਇਹਨਾਂ ਦਾ ਉਹ ਚੀਜ਼ ਦਾ ਆਪਾਂ ਨੂੰ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ। ਤਰਨਤਾਰਨ ਵਾਸੀਓ, ਜਿੱਡੀ ਵੱਡੀ ਚੀਜ਼ ਭਗਵੰਤ ਮਾਨ ਸਾਹਿਬ ਨੇ ਜਿਹੜੀ ਹੈ ਤਰਨਤਾਰਨ ਹਲਕੇ 'ਚ ਦੇ ਦਿੱਤੀ ਹੈ, ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਕੋਈ ਮੁੱਖ ਮੰਤਰੀ ਆਉਂਦਾ ਜਾਂ ਹੋਰ ਕੋਈ ਆਉਂਦਾ, ਜਿਹੜੀ ਇਹ ਚੀਜ਼ ਜਿਹੜੀ ਆ ਉਹ ਆਪਣੇ ਤਰਨਤਾਰਨ ਜ਼ਿਲ੍ਹੇ ਨੂੰ ਮਿਲੀ ਆ। ਇਹ ਲੋਕਾਂ ਨੂੰ ਨਹੀਂ ਪਤਾ ਕਿਹੜੀ ਚੀਜ਼ ਹੈ ਜਿਹੜੀ ਆ, ਕਿੱਡਾ ਵੱਡਾ ਜਿਹੜਾ ਅਹੁਦਾ ਆ ਯੂਥ ਆਗੂ ਜੀ ਨੂੰ ਮਿਲਿਆ, ਅੰਗਦਜੀਤ ਸੋਹਲ ਜੀ ਨੂੰ। ਸਰ, ਤੁਸੀਂ ਦੱਸੋ।
ਮੈਂ ਪਹਿਲੋਂ ਤੇ ਆਮ ਆਦਮੀ ਪਾਰਟੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਵਰਗੇ ਇੱਕ ਛੋਟੇ ਵਰਕਰ ਨੂੰ ਇੱਥੋਂ ਤੱਕ ਲਿਆਂਦਾ, ਕਿਉਂਕਿ ਸਭ ਤੋਂ ਪਹਿਲਾਂ ਮੈਨੂੰ ਮੇਰੀ ਮਿਹਨਤ ਨੂੰ ਦੇਖਦਿਆਂ ਹੋਇਆਂ, ਮਿਹਨਤ ਵੀ ਬਹੁਤ ਕੀਤੀ, ਜ਼ਿਲ੍ਹਾ ਯੂਥ ਪ੍ਰਧਾਨ ਦਾ ਅਹੁਦਾ ਦਿੱਤਾ। ਉਸ ਤੋਂ ਬਾਅਦ ਹੁਣ ਮੈਨੂੰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਪ੍ਰਭਾਰੀ ਤੇ ਫਾਰਮਰ ਡਿਪਟੀ ਸੀਐਮ ਦਿੱਲੀ, ਜਿਨ੍ਹਾਂ ਨੇ ਮਤਲਬ ਸਿੱਖਿਆ ਦੇ ਵਿੱਚ ਇੱਕ ਬੜਾ ਹੀ ਵਧੀਆ ਕੰਮ ਕੀਤਾ, ਸ਼੍ਰੀ ਮਨੀਸ਼ ਸਿਸੋਦੀਆ ਜੀ, ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪੰਜਾਬ ਦੀ ਯੂਥ ਡਿਵੈਲਪਮੈਂਟ ਬੋਰਡ ਦੇ ਵਿੱਚ ਮੈਨੂੰ ਬਤੌਰ ਮੈਂਬਰ ਜਿਹੜਾ ਉੱਥੇ ਅਪਾਇੰਟ ਕੀਤਾ। ਸੋ ਉਹਨਾਂ ਦਾ ਬਹੁਤ ਹੀ ਧੰਨਵਾਦ ਹੈ, ਕਿਉਂਕਿ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਜਿਹੜਾ ਯੂਥ ਦੇ ਲਈ, ਯੂਥ ਦੀ ਤਰੱਕੀ ਦੇ ਲਈ ਬਹੁਤ ਚੀਜ਼ਾਂ ਕਰ ਸਕਦਾ ਹੈ, ਜਿਨ੍ਹਾਂ ਦੇ ਵਿੱਚ ਪੰਜਾਬ 'ਚ ਯੂਥ ਕਲੱਬ ਆਉਂਦੇ ਨੇ। ਤੇ ਯੂਥ ਕਲੱਬ ਨਾ ਕਈ ਵਾਰ ਸਾਨੂੰ ਪੱਤਰਕਾਰ ਸਾਹਿਬ ਸੁਣਨ 'ਚ ਲੱਗਦਾ ਹੈ ਕਿ ਇਹ ਸਿਰਫ ਤੇ ਸਿਰਫ ਸ਼ਾਇਦ ਇੱਕ ਕਲੱਬ ਹੈ ਜਿਹਦੇ 'ਚ ਖੇਡਾਂ ਦਾ ਸਮਾਨ ਆਉਂਦਾ ਹੈ, ਪਰ ਨਹੀਂ, ਯੂਥ ਕਲੱਬ ਜਿਹੜਾ ਹੈ ਉਹ ਇੱਕ ਪਿੰਡ ਦੀ ਤਰੱਕੀ, ਇੱਕ ਮੁਹੱਲੇ ਦੀ ਤਰੱਕੀ, ਇੱਕ ਵਾਰਡ ਦੀ ਤਰੱਕੀ ਵੀ ਕਰਾ ਸਕਦਾ ਹੈ। ਯੂਥ ਕਲੱਬ ਜਿਹੜਾ ਹੈ ਉਹ ਬੜੇ ਮਤਲਬ ਚੀਜ਼ਾਂ ਦੇ ਵਿੱਚ ਆਪਾਂ 21 ਜਾਣੇ ਜੇ ਪਿੰਡ ਦੇ ਸਿਰ ਜੋੜ ਕੇ ਬੈਠਦੇ ਹਾਂ ਤਾਂ ਪਿੰਡ ਦੇ ਵਿੱਚ ਇੱਕ ਨਵਾਂ ਰੁਜ਼ਗਾਰ ਚਲਾਉਣ ਦਾ ਸਾਧਨ ਵੀ ਪੈਦਾ ਕਰਕੇ ਦੇ ਸਕਦਾ ਹੈ। ਪਿੰਡ ਦੇ ਵਿੱਚ ਜਿਵੇਂ ਕਲਚਰਲ ਐਕਟੀਵਿਟੀਜ਼ ਹੈ, ਉਹ ਵੀ ਪੈਦਾ ਕਰਕੇ ਦੇ ਸਕਦਾ ਹੈ। ਸੋ ਯੂਥ ਕਲੱਬ ਜਿਹੜਾ ਹੈ ਉਹ ਇੱਕ ਵਧੀਆ ਚੀਜ਼ ਹੈ। ਯੂਥ ਡਿਵੈਲਪਮੈਂਟ ਬੋਰਡ ਜਿਹੜਾ ਪੰਜਾਬ ਦੇ ਖੇਡ ਵਿਭਾਗ ਦੇ ਅਧੀਨ ਆਉਂਦਾ ਹੈ, ਸੋ ਵਧੀਆ ਕੰਮ ਕਰਕੇ ਤਰਨਤਾਰਨ ਜ਼ਿਲ੍ਹੇ 'ਚ, ਖਾਸ ਕਰਕੇ ਆਪਣੇ ਤਰਨਤਾਰਨ ਹਲਕੇ ਦੇ ਵਿੱਚ ਤੇ ਜਿੱਥੇ ਜਿੱਥੇ ਵੀ ਪਾਰਟੀ ਵੱਲੋਂ ਤੇ ਬੋਰਡ ਵੱਲੋਂ, ਕਿਉਂਕਿ ਇਹ ਤਾਂ ਪੂਰੇ ਪੰਜਾਬ ਦੀ ਨੁਮਾਇੰਦਗੀ ਹੈ, ਜਿੱਥੇ ਜਿੱਥੇ ਮੈਨੂੰ ਸੇਵਾ ਦਾ ਮੌਕਾ ਦੇਣਗੇ ਉੱਥੇ ਜ਼ਰੂਰ ਜਾ ਕੇ ਕਰਾਂਗੇ।
ਜਿੱਦਾਂ ਪਿਛਲੇ ਦਿਨੀਂ ਹਮੇਸ਼ਾ ਹੀ ਇਹ ਸੁਣਦੇ ਆ ਕਿ ਤਰਨਤਾਰਨ ਜ਼ਿਲ੍ਹਾ ਜਿਹੜਾ ਆ ਜੀ ਬੈਕਵਰਡ ਕਲਾਸ ਚ ਆਉਂਦਾ ਜੀ, ਉਹ ਬੈਕਵਰਡ ਕਲਾਸ ਚ ਆਉਂਦਾ ਆ ਤੇ ਯੂਥ ਜਿਹੜੇ ਆ ਜ਼ਿਆਦਾਤਰ ਜਿਹੜੇ ਇੱਥੋਂ ਨਸ਼ਈ ਆ ਜੀ, ਇੱਦਾਂ ਆ, ਉੱਦਾਂ ਆ। ਫਿਰ ਇਸ ਚੀਜ਼ ਨੂੰ ਉੱਪਰ ਚੁੱਕਣ ਵਾਸਤੇ ਤੁਸੀਂ ਕਾਫੀ ਮਿਹਨਤ ਕੀਤੀ ਆ, ਯੂਥ ਵਿੱਚ ਕਾਫੀ ਵਿਚਰੇ ਜੇ। ਤੁਸੀਂ ਯੂਥ ਦੇ ਵਿੱਚ ਮਤਲਬ ਕਿ ਆਪ ਜਾ ਕੇ ਲੋਕਾਂ ਦੇ ਘਰ, ਇੱਕ ਇੱਕ ਘਰ ਜਾ ਕੇ ਬੂਹਾ ਖੜਕਾ ਕੇ ਤੁਸੀਂ ਪਾਰਟੀ ਦੀ ਜਿਹੜਾ ਆਵਾਜ਼ ਬੁਲੰਦ ਕੀਤੀ ਆ। ਚਲੋ, ਮਾਨ ਸਤਿਕਾਰ ਸਰਕਾਰਾਂ ਦਾ ਹੁੰਦਾ ਜਦੋਂ ਦਿੰਦੀਆਂ ਵੀ ਆ, ਪਰ ਲੱਗਦਾ ਨਹੀਂ ਕਿ ਤਰਨਤਾਰਨ ਜ਼ਿਲ੍ਹੇ ਨੂੰ ਉੱਚਾ ਚੁੱਕਣ ਵਾਸਤੇ ਸ਼ਾਇਦ ਭਗਵੰਤ ਮਾਨ ਸਾਹਿਬ ਦੀ ਬਹੁਤ ਵੱਡੀ ਸੋਚ ਹੈ?
ਨਹੀਂ, ਦੇਖੋ, ਆਮ ਆਦਮੀ ਪਾਰਟੀ ਦੀ ਤੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਪੰਜਾਬ ਬਾਰੇ ਸੋਚ ਬੜੀ ਪੋਜ਼ਿਟਿਵ ਹੈ। ਰਹੀ ਗੱਲ ਤਰਨਤਾਰਨ ਦੀ, ਤਾਂ ਤਰਨਤਾਰਨ ਦਾ ਤਾਂ ਦੇਖੋ ਇਹ ਚੀਜ਼ ਹੈ ਕਿ ਆਜ਼ਾਦੀ ਤੋਂ ਪਹਿਲੋਂ ਆਪਾਂ ਲਾਹੌਰ ਜ਼ਿਲ੍ਹੇ ਦੀ ਤਹਿਸੀਲ ਸੀ, ਸੋ ਐਡਮਿਨਿਸਟ੍ਰੇਸ਼ਨ ਤੋਂ ਦੂਰ ਸੀ।
ਠੀਕ ਹੈ, ਆਜ਼ਾਦੀ ਤੋਂ ਬਾਅਦ ਅੰਮ੍ਰਿਤਸਰ ਜ਼ਿਲ੍ਹੇ ਦੀ ਤਹਿਸੀਲ ਬਣ ਗਈ, ਉਦੋਂ ਵੀ ਐਡਮਿਨਿਸਟ੍ਰੇਸ਼ਨ ਤੋਂ ਦੂਰ ਸੀ। ਸੋ ਐਡਮਿਨਿਸਟ੍ਰੇਸ਼ਨ ਤੋਂ ਦੂਰ ਹੋਣ ਕਰਕੇ ਥੋੜ੍ਹਾ ਧਿਆਨ ਘੱਟ ਰਿਹਾ, ਥੋੜ੍ਹਾ ਟੈਰਰਿਜ਼ਮ ਦਾ ਇਫੈਕਟ ਵੀ ਹੋ ਗਿਆ, ਫਿਰ ਨਸ਼ਾ, ਕਿਉਂਕਿ ਬਾਰਡਰ ਬੈਲਟ ਹੈ, ਬਾਰਡਰ ਦੇ ਉੱਪਰੋਂ ਦੀ ਪਾਕਿਸਤਾਨ ਵੱਲੋਂ ਨਸ਼ਾ ਆਉਂਦਾ ਹੈ। ਪਰ ਹੁਣ ਸਰਕਾਰ ਜਿਹੜੀ ਆ ਬਕਾਇਦਾ ਤੌਰ ਤੇ ਹਰੇਕ ਜਿਹੜਾ ਕੰਮ ਹੈ ਉਹ ਕਰ ਰਹੀ ਹੈ। ਮਤਲਬ ਇਹ ਪਹਿਲੀ ਵਾਰ ਹੋਇਆ ਹੈ ਕਿ ਬਾਰਡਰ ਏਰੀਆ ਡਿਵੈਲਪਮੈਂਟ ਪ੍ਰੋਗਰਾਮ ਦੇ ਅਧੀਨ ਫੰਡਸ ਵੀ ਆ ਰਹੇ ਨੇ, ਸਰਕਾਰ ਵੱਲੋਂ ਵੱਧ ਹੋ ਰਿਹਾ ਹੈ, ਕੁਛ ਅਸੀਂ ਵੀ ਆਪਣਾ ਯੋਗਦਾਨ ਪਾ ਰਹੇ ਹਾਂ ਤੇ ਨਾਲ ਦੀ ਨਾਲ ਪ੍ਰਸ਼ਾਸਨ ਵੱਲੋਂ ਵੀ ਪੂਰਾ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ ਹੈ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਤਕਰੀਬਨ ਅਗਲਾ ਜੇ 1.5, 1.75 ਸਾਲ ਸਾਡੀ ਸਰਕਾਰ ਪਈ ਹੈ, ਤੁਸੀਂ ਆਪ ਚੀਜ਼ਾਂ ਚੇਂਜ ਹੁੰਦੀਆਂ ਤਰਨਤਾਰਨ ਦੇ ਵਿੱਚ ਦੇਖੋ।
ਤਰਨਤਾਰਨ ਜ਼ਿਲ੍ਹੇ ਦੇ ਵਿੱਚ ਨੁਮਾਇੰਦਗੀ, ਸਾਡੀ ਆਵਾਜ਼ ਜਿਹੜੀ ਆ ਉੱਥੇ ਜਿੱਦਾਂ ਪਹੁੰਚੇਗੀ ਤੇ ਕਾਫੀ ਹੱਦ ਤੱਕ ਜਿਹੜਾ ਤਰਨਤਾਰਨ ਜ਼ਿਲ੍ਹੇ ਨੂੰ, ਤਰਨਤਾਰਨ ਦੇ ਯੂਥ ਆਗੂਆਂ ਨੂੰ ਕੁਝ ਤੁਹਾਡੇ ਵੱਲ ਵੇਖ ਕੇ ਜਿਹੜੇ ਸਿੱਖਿਆ ਮਿਲੇਗੀ।
ਨਹੀਂ, ਦੇਖੋ, ਮੈਂ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਆਪਣੀ ਜ਼ਿੰਦਗੀ ਦੇ 8 ਸਾਲ ਕੈਨੇਡਾ ਬਿਤਾਏ। ਉੱਥੇ ਦੇਖ ਕੇ ਲੱਗਦਾ ਸੀ, ਯਾਰ, ਕਿਉਂ ਨਾ ਸਾਡੇ ਪਿੰਡਾਂ 'ਚ ਹੋਵੇ, ਸਾਡੇ ਤਰਨਤਾਰਨ ਜ਼ਿਲ੍ਹੇ 'ਚ ਹੋਵੇ, ਸਾਡੇ ਹਲਕੇ 'ਚ ਹੋਵੇ। ਇੱਦਾਂ ਦੇ ਹੁਣ ਮੈਂ ਜਦੋਂ ਪਿੰਡਾਂ ਦੇ ਵਿੱਚ ਜਾਂਦਾ ਹਾਂ ਤਾਂ ਬਹੁਤ ਸਾਰੇ ਸਰਪੰਚ ਜਿਹੜੇ ਨੇ, ਜਿਹੜੇ ਬਾਹਰਲਿਆਂ ਦੇਸ਼ਾਂ 'ਚੋਂ ਰਹਿ ਕੇ ਰਿਵਰਸ ਮਾਈਗ੍ਰੇਸ਼ਨ ਦੇ ਵਿੱਚ ਆਏ ਨੇ। ਸੋ ਇਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ ਬਹੁਤ ਲੋਕ ਨੇ ਜਿਹੜੇ ਹੁਣ ਚੇਂਜ ਲਈ ਉਤਾਵਲੇ ਨੇ। ਸੋ ਉਹੋ ਜਿਹੀ ਚੇਂਜ ਜਿਹੜੀ ਹੈ ਲੋਕ, ਕਿਉਂਕਿ ਦੇਖੋ, ਕਿਸੇ ਨੂੰ ਉਂਗਲ ਕਰ ਦੇਣਾ ਕਿ ਉਹਨੇ ਨਹੀਂ ਕੀਤਾ, ਉਹ ਚੀਜ਼ਾਂ ਦਾ ਹੱਲ ਨਹੀਂ। ਹੱਲ ਕੀ ਹੈ? ਅਸੀਂ ਸਮਾਜ ਦੇ ਲਈ ਕੀ ਕਰ ਰਹੇ ਹਾਂ? ਹੱਲ ਇਹ ਆ, ਅਸੀਂ ਆਪਣੇ ਪੰਜਾਬ ਦੇ ਲਈ ਕੀ ਕਰ ਰਹੇ ਹਾਂ? ਪੰਜਾਬ ਦੇ ਨਾਲ ਪਿਆਰ ਪਾਉਣਾ ਪਊਗਾ, ਪੰਜਾਬ ਦੀ ਮਿੱਟੀ ਦੇ ਨਾਲ ਪਿਆਰ ਪਾਉਣਾ ਪਊਗਾ, ਤਰਨਤਾਰਨ ਦੇ ਨਾਲ ਪਿਆਰ ਪਾਉਣਾ ਪਊਗਾ। ਸ਼ਹੀਦ ਆਜ਼ਮ ਭਗਤ ਸਿੰਘ ਨੇ ਵੀ ਤਾਂ ਦੇਖੋ ਪੰਜਾਬ ਨਾਲ ਤੇ ਦੇਸ਼ ਨਾਲ ਪਿਆਰ ਕੀਤਾ ਸੀ ਨਾ। ਉਹ ਪਿਆਰ ਜਗਾਉਣਾ ਪਊਗਾ ਸਾਡੀਆਂ ਪੀੜ੍ਹੀਆਂ ਦੇ ਵਿੱਚੋਂ, ਤਾਂ ਜਾ ਕੇ ਚੇਂਜ ਤਾਂ ਕਰਨੀ ਕੋਈ ਵੱਡੀ ਗੱਲ ਨਹੀਂ।
ਜਿੱਦਾਂ ਅੱਗੇ ਲੱਗਦਾ ਹੈ ਕਿ ਜਿਹੜਾ ਤਰਨਤਾਰਨ ਦੇ ਵਿੱਚ ਜਿਹੜਾ ਆ ਹਲਕਾ ਤਰਨਤਾਰਨ ਕਾਫੀ ਜਿਹੜਾ ਪਿੱਛਾ, ਤੁਹਾਨੂੰ ਫੇਰ ਉੱਥੇ ਲੈ ਜਾਂਦਾ, ਪਿੱਛੇ ਚੱਲਦਾ ਪਿਆ। ਕਿਉਂ ਚੱਲਦਾ ਪਿਆ ਕਿ ਡਾਕਟਰ ਸਾਹਿਬ ਬਿਮਾਰ ਹੋਣ ਕਰਕੇ ਕਾਫੀ ਜਿਹੜੀਆਂ ਮੀਟਿੰਗਾਂ ਜਿਹੜੀਆਂ ਉਹ ਆਪ ਨਹੀਂ ਜਾਣ ਜੋਗੇ। ਹੁਣ ਲੱਗਦਾ ਕਿ ਛੇਤੀ ਤੋਂ ਛੇਤੀ ਵੋਟਾਂ ਹੋ ਜਾਣ ਤੇ ਤਰਨਤਾਰਨ ਜ਼ਿਲ੍ਹੇ ਨੂੰ ਕੁਝ ਹੋ ਜਾਊਗਾ?
ਚਲੋ, ਮੈਂ ਇਹ ਕਹਿਣਾ ਚਾਹੁੰਦਾ ਕਿ ਅਜੇ ਸ਼ਾਇਦ ਇਹਦੇ ਬਾਰੇ ਗੱਲ ਕਰਨੀ ਨਹੀਂ ਬਣਦੀ ਨਹੀਂ, ਪਰ ਫਿਰ ਵੀ ਮੈਂ ਤੁਹਾਨੂੰ ਦੱਸਾਂ, ਜੋ ਵੀ ਹੋ ਗਿਆ ਉਹਨੂੰ ਛੱਡੋ, ਬਾਕੀ ਜਲਦੀ ਸਮੇਂ ਦੇ ਨਾਲ ਤਰੀਕੇ ਦੇ ਨਾਲ ਕਵਰ ਕਰ ਦਿੱਤਾ ਜਾਊਗਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸੋਹਲ ਸਾਹਿਬ। ਫੇਰ ਆਪਾਂ ਅੱਗੇ ਦੀਆਂ ਨਵੀਂ ਤੋਂ ਨਵੀਂ ਕੋਈ ਨਾ ਕੋਈ ਗੱਲਬਾਤ ਲੈ ਕੇ ਚੱਲਾਂਗੇ। ਤਰਨਤਾਰਨ ਤੋਂ ਅਮਨਦੀਪ ਮਨਚੰਦਾ।